ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 3 ਅਕਤੂਬਰ ਆ ਜੋ ਸਰਕਾਰ ਕਹਿ ਰਹੀ ਪਾਣੀ ਛੱਡਨਾ ਵਾ ਵਾਕਈ ਰਾਵੀ ਦਰਿਆ ਤੇ ਹੁਨੇਵਾਲ ਖੜੇ ਆ ਵਾਕਈ ਬੜੇ ਭਿਆਨਕ ਫੇਰ ਦ੍ਰਿਸ਼ ਹੈ ਦਰਿਆ ਦੇ ਉਸੇ ਤਰ੍ਹਾਂ ਜਿਸ ਤਰ੍ਹਾਂ 24 25 ਤਰੀਕ ਨੂੰ ਪਾਣੀ ਕਰ ਰਿਆ ਸੀ ਉਸੇ ਤਰ੍ਹਾਂ ਪਾਣੀ ਜਿਹੜਾ ਵਾ ਇਹ ਚੱਲ ਰਿਹਾ ਵਾ ਸੋ ਸੰਤਾ ਨੂੰ ਬੇਨਤੀ ਆ ਇਹ ਵਾਕਏ ਜਿਹੜੇ ਨੀਵੇਂ ਥਾਵਾਂ ਤੇ ਸਮਾਨ ਅਸੀਂ ਫੇਰ ਰੱਖਲੇ ਨੇ ਉਹਨੂੰ ਉੱਚੇ ਥਾਵਾਂ ਤੇ ਲੈ ਜਾਣਾ ਚਾਹੀਦਾ ਕਿਉਂਕਿ ਕੋਈ ਤਬਾਰ ਨਹੀਂ ਆ ਹੁਣ ਤਬਾਰ ਕਿਸ ਤੇ ਕਰਨਾ ਨਹੀਂ ਚਾਹੀਦਾ ਸੋ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਦਰਿਆ ਜਿਸ ਤਰ੍ਹਾਂ 24 25 ਤਰੀਕ ਨੂੰ ਚੱਲ ਰਿਹਾ ਸੀ ਹੁਣ ਇਸੇ ਤਰ੍ਹਾਂ ਹੀ 31 ਅਕਤੂਬਰ ਐ ਅੱਜ ਆ ਵਾਕਏ ਬਹੁਤ ਤੇਜ਼ ਜਿਹੜਾ ਪਾਣੀ ਆ ਉਹ ਚੱਲ ਰਿਹਾ ਵਾ ਸਭ ਨੂੰ ਜਿਹੜਾ ਸਖਸਤਾ ਥਾਵਾਂ ਦੇ ਆਪਣਾ ਸਮਾਨ ਜਿਹੜਾ ਵਾ ਐਰਕਾਂ ਉੱਚੇ ਥਾਵਾਂ ਤੇ ਕਰ ਲੈਣਾ ਚਾਹੀਦਾ ਵਾ ਰਗਾ ਧੋਖਾ ਨਾ ਖਾਇਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ